ਨਮਸਤੇ ਸਾਰਿਆਂ ਦਾ, ਮੇਰੇ ਭੈਣ ਵੀਰਾਂ ਦਾ ਤੇ ਸਤਿ ਸ੍ਰੀ ਅਕਾਲ ਸਭ ਨੂੰ। ਅੱਜ ਆਪਾਂ ਜਿਹੜਾ ਗੱਲ ਕਰਾਂਗੇ ਡੇਲੀ ਰਾਸ਼ੀਫਲ ਦੀ। ਤੁਹਾਡਾ ਅੱਜ ਦਾ ਜਿਹੜਾ ਦਿਨ ਹੈ ਕਾਫੀ ਨਿਕਲ ਗਿਆ, ਪਰ ਫਿਰ ਵੀ ਕਿਵੇਂ ਦਾ ਰਹੇਗਾ, ਚਲੋ ਸਟਾਰਟ ਕਰਦੇ ਹਾਂ, ਦੇਰੀ ਨਾ ਕਰਦੇ ਹੋਏ। ਮੇਸ਼ ਰਾਸ਼ੀ ਵਾਲਿਆਂ ਵਾਸਤੇ ਚੱਲ ਰਹੀ ਜਿਹੜੀ ਆ ਰਹੀ ਸਮੱਸਿਆ ਦਾ ਹੱਲ ਹੋ ਜਾਏਗਾ, ਰਿਸ਼ਤਿਆਂ 'ਚ ਮਿਠਾਸ ਆਵੇਗੀ, ਪਰਿਵਾਰ ਜੀਵਨ ਸੁਖੀ ਹੋਵੇਗਾ ਤੁਹਾਡਾ, ਆਰਥਿਕ ਪੱਖ ਮਜ਼ਬੂਤ ਹੋਣ ਦੇ ਵੀ ਚਾਂਸ ਹੈ। ਪੁਰਾਣੇ ਦੋਸਤਾਂ ਨਾਲ ਤੁਹਾਡੀ ਕਿਤੇ ਮੁਲਾਕਾਤ ਹੋ ਸਕਦੀ ਆ। ਵ੍ਰਿਸ਼ਭ ਰਾਸ਼ੀ ਦੀ ਗੱਲ ਕਰਦੇ ਹਾਂ, ਬ੍ਰਿਖ ਰਾਸ਼ੀ ਜਿਹਨੂੰ ਕਹਿੰਦੇ ਆ ਪੰਜਾਬੀ 'ਚ। ਸਿਹਤ ਪ੍ਰਤੀ ਸੁਚੇਤ ਰਹਿਣ ਦੀ ਲੋੜ ਹੈ। ਅਧੀਨ ਮੁਲਾਜ਼ਮਾਂ ਜਾਂ ਭਰਾ ਭੈਣ ਦੇ ਕਾਰਨ ਤੁਹਾਨੂੰ ਟੈਨਸ਼ਨ ਹੋ ਸਕਦੀ ਹੈ, ਜਦ ਕਿ ਕਾਰੋਬਾਰੀ ਮਾਮਲਿਆਂ ਵਿੱਚ ਤਰੱਕੀ ਮਿਲੇਗੀ। ਮਿਥੁਨ, ਸਿੱਖਿਆ ਦੇ ਜਿਹੜੇ ਖੇਤਰ 'ਚ ਚੱਲ ਰਹੇ ਯਤਨਾਂ 'ਚ ਵਾਧਾ ਹੋਵੇਗਾ, ਦੂਜੇ ਤੋਂ ਸਹਿਯੋਗ ਲੈਣ 'ਚ ਸਫਲ ਹੋਵੋਗੇ, ਵਿਗੜੇ ਕੰਮ ਬਣਨਗੇ। ਵਿਆਹੇ ਹੋਏ ਜੀਵਨ ਵਿੱਚ ਤੁਹਾਨੂੰ ਟੈਨਸ਼ਨ ਆ ਸਕਦੀ ਹੈ। ਕਰਕ ਰਾਸ਼ੀ ਦੀ ਗੱਲ ਕਰਦੇ ਹਾਂ ਤਾਂ ਕੀ ਕਹਿੰਦਾ ਕਰਕ ਰਾਸ਼ੀ? ਸਿਹਤ ਪ੍ਰਤੀ ਸੁਚੇਤ ਰਹਿਣ ਦੀ ਲੋੜ ਹੈ ਇਹਨਾਂ ਨੂੰ। ਫਜ਼ੂਲ ਦੀਆਂ ਉਲਝਣਾਂ ਰਹਿਣਗੀਆਂ ਤੁਹਾਨੂੰ, ਆਰਥਿਕ ਮਾਮਲਿਆਂ 'ਚ ਜੋਖਿਮ ਨਾ ਉਠਾਇਓ। ਯਾਤਰਾ ਦੀ ਸਥਿਤੀ ਸੁਖਦ ਰਹੇਗੀ। ਪਿਆਰੇ ਨਾਲ ਅਚਾਨਕ ਮੁਲਾਕਾਤ ਹੋ ਜਾਏਗੀ ਤੁਹਾਡੇ ਕਿਸੇ ਵੀ ਖਾਸ ਬੰਦੇ ਨਾਲ, ਬੰਦੀ ਨਾਲ। ਅਤੇ ਆਪਾਂ ਹੁਣ ਗੱਲ ਕਰਦੇ ਹਾਂ ਸਿੰਘ ਰਾਸ਼ੀ ਦੀ, ਪਰ ਸਿੰਘ ਰਾਸ਼ੀ ਤੋਂ ਪਹਿਲਾਂ ਗੱਲ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਕਰਦੇ ਹਾਂ, ਅਗਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਜਾਂ ਫਿਰ ਤੁਸੀਂ ਸਾਡੇ ਚੈਨਲ ਨੂੰ ਸੁਣਦੇ ਆ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਡਾ ਬਹੁਤ ਹੀ ਅਹਿਸਾਨ ਹੋਵੇਗਾ ਅਤੇ ਸਾਡੇ ਚੈਨਲ ਨੂੰ ਤੁਸੀਂ ਮਦਦ ਕਰੋਗੇ। ਇੱਦਾਂ ਹੀ ਆਪਾਂ ਤੁਹਾਡੇ ਲਈ ਰਾਸ਼ੀਆਂ ਮਹੀਨੇ ਦੀਆਂ, ਹਫ਼ਤੇ ਦੀਆਂ ਅਤੇ ਦਿਨ ਦੀਆਂ ਲੈ ਕੇ ਆਉਂਦੇ ਰਹਾਂਗੇ ਪੰਜਾਬੀ ਵਿੱਚ। ਤਾਂ ਜੋ ਆਪਾਂ ਹੁਣ ਗੱਲ ਕਰਦੇ ਹਾਂ ਸਿੰਘ ਰਾਸ਼ੀ ਦੀ, ਸੰਤਾਨ ਦੀ ਜ਼ਿੰਮੇਵਾਰੀ ਜਿਹੜੀ ਹੈ ਪੂਰਤੀ ਹੋਵੇਗੀ ਉਹਦੇ 'ਚ। ਸਿੱਖਿਆ ਦੇ ਮੁਕਾਬਲੇ ਦੇ ਖੇਤਰ 'ਚ ਚੱਲ ਰਹੇ ਯਤਨਾਂ 'ਚ ਵਾਧਾ ਹੋਊਗਾ, ਤੁਹਾਡੇ ਵੀ ਵਿਗੜੇ ਕੰਮ ਬਣਨਗੇ, ਕਾਰੋਬਾਰੀ ਵਕਾਰ ਵਧੇਗਾ। ਕੰਨਿਆ ਰਾਸ਼ੀ, ਆਰਥਿਕ ਪੱਖ ਜਿਹੜਾ ਤੁਹਾਡਾ ਮਜ਼ਬੂਤ ਹੋਵੇਗਾ, ਕਿਸੇ ਪਰਿਵਾਰਕ ਮਾਮਲੇ ਤੋਂ ਟੈਨਸ਼ਨ ਵਗੈਰਾ ਹੋ ਸਕਦੀ ਹੈ। ਸੰਤਾਨ ਦੀ ਜ਼ਿੰਮੇਵਾਰੀ ਦੀ ਵੀ ਜਿਹੜੀ ਆ ਉਹ ਹੋ ਜਾਏਗੀ ਪੂਰੀ। ਅਤੇ ਯਾਤਰਾ ਸੁੱਖ ਰਹਿਣ ਵਾਲੀ ਹੈ ਤੁਹਾਡੀ, ਤੁਸੀਂ ਕਿਤੇ ਟਰੈਵਲ ਕਰ ਰਹੇ ਹੋ ਤਾਂ ਉਹ ਬਹੁਤ ਵਧੀਆ ਤਰੀਕੇ ਨਾਲ ਗੁਜ਼ਰ ਜੂਗਾ। ਤੁਲਾ ਰਾਸ਼ੀ ਬਾਰੇ ਕੀ ਕਹਿੰਦਾ ਅੱਜ ਦਾ ਦਿਨ?
ਸਿੱਖਿਆ ਮੁਕਾਬਲੇ ਦੇ ਖੇਤਰਾਂ 'ਚ ਸਫਲਤਾ ਮਿਲੇਗੀ, ਪਰ ਅਧੀਨ ਕੰਮ ਕਰਦੇ ਮੁਲਾਜ਼ਮਾਂ ਜਾਂ ਭਰਾ ਭੈਣ 'ਚ ਟੈਨਸ਼ਨ ਦੀ ਸਥਿਤੀ ਬਣ ਸਕਦੀ ਹੈ। ਵਿਵਾਹਿਤ ਜੀਵਨ 'ਚ ਤੁਹਾਨੂੰ ਟੈਨਸ਼ਨ ਹੋ ਸਕਦੀ ਹੈ। ਵ੍ਰਿਸ਼ਚਿਕ ਰਾਸ਼ੀ, ਕਾਰੋਬਾਰੀ ਮਾਮਲਿਆਂ 'ਚ ਤਰੱਕੀ ਹੋਵੇਗੀ। ਸ਼ਾਸਨ ਸੱਤਾ ਦਾ ਸਹਿਯੋਗ ਤੁਹਾਨੂੰ ਵੱਧ ਚੜ੍ਹ ਕੇ ਮਿਲੇਗਾ। ਰੁਜ਼ਗਾਰ ਦੇ ਖੇਤਰ 'ਚ ਤਰੱਕੀ ਹੋਵੇਗੀ। ਪਰਿਵਾਰਿਕ ਕੰਮ ਜਿਹੜਾ ਮਸਰੂਫ ਹੋ ਸਕਦੇ ਹੋ ਤੁਸੀਂ, ਕਾਫੀ ਬਿਜ਼ੀ ਹੋ ਸਕਦੇ ਹੋ ਉਹਨਾਂ 'ਚ, ਘਰ ਦੇ ਕੰਮਾਂ ਵਿੱਚ। ਧਨੂ ਰਾਸ਼ੀ ਬਾਰੇ ਕੀ ਕਹਿੰਦਾ ਅੱਜ ਦਾ ਦਿਨ? ਕਿਸੇ ਕੰਮ ਦੇ ਸੰਪੰਨ ਹੋਣ ਨਾਲ ਜਿਹੜਾ ਤੁਹਾਡਾ ਆਤਮ ਵਿਸ਼ਵਾਸ ਆ ਉਹਦੇ 'ਚ ਵਾਧਾ ਹੋਵੇਗਾ। ਰਿਸ਼ਤਿਆਂ 'ਚ ਮਿਠਾਸ ਆਏਗੀ। ਪਰਿਵਾਰਿਕ ਜੀਵਨ ਸੁਖੀ ਹੋਵੇਗਾ। ਕਿਸੇ ਮਿੱਤਰ ਨਾਲ ਤੁਹਾਡੀ ਮੁਲਾਕਾਤ ਅੱਜ ਹੋ ਸਕਦੀ ਹੈ। ਮਕਰ ਰਾਸ਼ੀ, ਆਰਥਿਕ ਪੱਖ ਮਕਰ ਰਾਸ਼ੀ ਵਾਲਿਆਂ ਵਾਸਤੇ ਮਜ਼ਬੂਤ ਹੁੰਦਾ ਦਿਖਾਈ ਦੇ ਰਿਹਾ। ਵਾਹੇ ਹੋਏ ਜੀਵਨ 'ਚ ਜਿਹੜਾ ਤੁਹਾਨੂੰ ਥੋੜ੍ਹਾ ਠੰਡ ਰੱਖਣ ਦੀ ਲੋੜ ਹੈ। ਫਜ਼ੂਲ ਦੇ ਵਿਵਾਦ ਵਿਵਾਦ 'ਚ ਨਹੀਂ ਪੈਣਾ ਤੁਸੀਂ। ਸੰਤਾਨ ਦੇ ਸੰਬੰਧ 'ਚ ਸੁਖਦ ਸਮਾਚਾਰ ਮਿਲੇਗਾ। ਕੁੰਭ ਰਾਸ਼ੀ ਦੇ ਜਾਤਕਾਂ ਦੇ ਵਾਸਤੇ ਆਪਾਂ ਗੱਲ ਕਰਦੇ ਹਾਂ ਤਾਂ ਜੀਵਨ ਸਾਥੀ ਦਾ ਜਿਹੜਾ ਸਹਿਯੋਗ ਅਤੇ ਪਿਆਰ ਮਿਲੇਗਾ ਤੁਹਾਨੂੰ। ਕਾਰੋਬਾਰੀ ਵਕਾਰ ਜਿਹੜਾ ਵਧੇਗਾ। ਆਰਥਿਕ ਪੱਖ ਮਜ਼ਬੂਤ ਹੋਵੇਗਾ। ਸਿੱਖਿਆ ਮੁਕਾਬਲਿਆਂ ਦੇ ਖੇਤਰ 'ਚ ਚੱਲ ਰਹੀ ਮਿਹਨਤ ਸਕਾਰਾਤਮਕ ਹੋਵੇਗੀ। ਮੀਨ ਰਾਸ਼ੀ ਦੀ ਗੱਲ ਕਰਦੇ ਹਾਂ। ਮੀਨ ਰਾਸ਼ੀ ਦੀ ਆਪਾਂ ਗੱਲ ਕਰਦੇ ਹਾਂ, ਪਰ ਅਗਰ ਤੁਹਾਨੂੰ ਚੰਗਾ ਲੱਗ ਰਿਹਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮੇਰੇ ਭੈਣ ਵੀਰੋ। ਤਾਂ ਮੀਨ ਰਾਸ਼ੀ ਵਾਲਿਓ, ਰੁਜ਼ਗਾਰ ਦੇ ਖੇਤਰ 'ਚ ਕੀਤੀ ਗਈ ਮਿਹਨਤ ਸਾਰਥਕ ਹੋਵੇਗੀ, ਵੇਸਟ ਨਹੀਂ ਜਾਏਗੀ। ਧਨ ਯਸ਼ ਕੀਰਤੀ 'ਚ ਵਾਧਾ ਹੋਵੇਗਾ। ਸ਼ਾਸਨ ਸੱਤਾ ਦਾ ਤੁਹਾਨੂੰ ਵੀ ਬਹੁਤ ਵਧੀਆ ਸਹਿਯੋਗ ਮਿਲੇਗਾ। ਮਹਿਲਾ ਅਧਿਕਾਰੀ ਤੋਂ ਸਹਿਯੋਗ ਲੈਣ 'ਚ ਤੁਸੀਂ ਅੱਜ ਸਫਲ ਹੋ ਜਾਓਗੇ। ਇਹ ਸੀਗਾ ਅੱਜ ਦਾ ਜਿਹੜਾ ਰਾਸ਼ੀਫਲ ਆ। ਤੁਹਾਨੂੰ ਕਿਵੇਂ ਦਾ ਲੱਗਿਆ ਤੁਸੀਂ ਨੀਚੇ ਕਮੈਂਟ ਕਰਕੇ ਦੱਸਿਓ। ਨੀਚੇ ਤੁਸੀਂ ਅੱਜ ਦਾ ਦਿਨ ਚੰਗਾ ਹੋਣ ਲਈ ਰੱਬ ਰਾਖਾ ਵੀ ਲਿਖ ਸਕਦੇ ਹੋ। ਅਗਲੀ ਵਾਰ ਮਿਲਾਂਗੇ ਕਿਸੇ ਹੋਰ ਵਿਸ਼ੇ ਦੇ ਨਾਲ। ਕੱਲ੍ਹ ਮਿਲਾਂਗੇ ਸਵੇਰੇ ਤੁਹਾਡੀ ਡੇਲੀ ਰਾਸ਼ੀਫਲ ਨੂੰ ਲੈ ਕੇ। ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ, ਅਗਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਜਿਹੜੀਆਂ ਆਪਾਂ ਘਰ ਦੇ 'ਚ ਪੌੜੀਆਂ ਬਣਾਉਂਦੇ ਹਾਂ ਉਹਨਾਂ ਦੇ ਨੀਚੇ ਕੁਛ ਰੱਖਣਾ ਚਾਹੀਦਾ ਜਾਂ ਨਹੀਂ, ਤਾਂ ਸਾਨੂੰ ਕਮੈਂਟ ਵਿੱਚ ਨੀਚੇ ਕਮੈਂਟ ਕਰਕੇ ਵਾਸਤੂ ਟਿਪਸ ਲਿਖ ਦਿਓ, ਤਾਂ ਜੋ ਆਪਾਂ ਅਗਲੀ ਵੀਡੀਓ ਵਿੱਚ ਤੁਹਾਨੂੰ ਵਾਸਤੂ ਦੇ ਜਿਹੜੇ ਪੌੜੀਆਂ ਦੇ ਹੇਠਾਂ ਕੋਈ ਚੀਜ਼ ਰੱਖਣੀ ਚਾਹੀਦੀ ਹੈ ਜਾਂ ਨਹੀਂ, ਜਾਂ ਕਿਆ ਰੱਖ ਸਕਦੇ ਹੋ ਕਿਆ ਨਹੀਂ, ਇਹਦੇ ਬਾਰੇ ਤੁਹਾਨੂੰ ਡਿਟੇਲ ਵਿੱਚ ਜਾਣਕਾਰੀ ਦੱਸਾਂਗੇ। ਅੱਜ ਦੇ ਲਈ ਇੰਨਾ ਹੀ। ਨਮਸਤੇ, ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।